ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਪਾ ਲਓ। ਇੱਕ ਸਮੇਂ ਦੇ ਅੰਦਰ ਇੱਕ ਕੰਮ ਨੂੰ ਮੁਕੰਮਲ ਕਰੋ, ਇੱਕ ਕੰਮ ਤੇ ਪਹਿਰਾ ਦਿਓ, ਇੱਕ ਦੇ ਬਾਰੇ ਸੋਚੋ, ਇੱਕ ਨੂੰ ਕਰੋ। ਇਹ ਗੁਣ ਅਪਣਾ ਲਓ, ਇਹ ਸੁਭਾਅ ਬਣਾ ਲਓ, ਇਹ ਆਪਣੇ ਆਪ ਨੂੰ ਆਦਤ ਦੇ ਲਓ ਔਰ ਚੰਗੀ ਤਰ੍ਹਾਂ ਦੇ ਲਓ। ਉਹਦੇ ਨਾਲ ਕੀ ਹੋਏਗਾ? ਸਕੂਨ ਬਣੇਗਾ, ਸ਼ਾਂਤੀ ਬਣੇਗੀ। ਜੇ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰੋਗੇ ਤੇ ਤੁਹਾਡੇ ਅੰਦਰ ਨੂੰ ਨੋਟ ਕਰਿਓ, ਸਕੂਨ ਵਧੇਗਾ, ਸ਼ਾਂਤੀ ਵਧੇਗੀ। ਸਕੂਨ ਜਾਂਦਾ ਕਦੋਂ ਹੈ? ਸ਼ਾਂਤੀ ਭੰਗ ਕਦੋਂ ਹੁੰਦੀ ਹੈ? ਜਦੋਂ ਜਿਹੜਾ ਕੰਮ ਕਰ ਰਹੇ ਹੋ ਤੁਸੀਂ ਮੁਕੰਮਲ ਤੌਰ ਦੇ ਉੱਤੇ ਉਸ ਕੰਮ ਦੇ ਅੰਦਰ ਨਹੀਂ ਹੋ, ਹਾਜ਼ਰ ਨਹੀਂ ਹੋ। ਕੰਮ ਕਰ ਰਹੇ ਹੋ ਕੋਈ ਹੋਰ, ਹਾਜ਼ਰੀ ਤੁਹਾਡੀ ਮਨ ਕਰਕੇ ਹੈ ਕਿਧਰੇ ਹੋਰ। ਉਹਦੇ ਨਾਲ ਕਿੰਨੇ ਨੁਕਸਾਨ ਹੋਣ ਦਾ ਬਣਿਆ ਰਹਿੰਦਾ, ਖਦਸ਼ਾ ਬਣਿਆ ਰਹਿੰਦਾ, ਖਤਰਾ ਬਣਿਆ ਰਹਿੰਦਾ। ਕਿਉਂ? ਕਿਉਂਕਿ ਤੁਸੀਂ ਮੁਕੰਮਲ ਤੌਰ ਤੇ ਉੱਥੇ ਨਹੀਂ ਹੈ। ਦੂਜਾ ਨੁਕਤਾ ਨੋਟ ਕਰ ਲਿਓ, ਤੁਸੀਂ ਬਹੁਤ ਸਾਰੀਆਂ ਹੋਣ ਵਾਲੀਆਂ ਮਾੜੀਆਂ ਘਟਨਾਵਾਂ ਤੋਂ ਬਚ ਜਾਓਗੇ ਅਗਰ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਪਾਲ ਲਈ। ਤੁਸੀਂ ਚਿੜਚਿੜੇ ਨਹੀਂ ਹੋਵੋਗੇ, ਤੁਸੀਂ ਕਲਪੋਗੇ ਨਹੀਂ, ਤੁਸੀਂ ਕੁਰਝੋਗੇ ਨਹੀਂ ਤੇ ਗਲਤ ਫੈਸਲੇ ਨਹੀਂ ਲੈ ਪਾਓਗੇ। ਉਹ ਫੈਸਲੇ ਤੁਹਾਡੇ ਪਰਿਵਾਰ ਵਾਸਤੇ ਹੋਣ, ਤੁਹਾਡੇ ਆਪਣੇ ਵਾਸਤੇ ਹੋਣ ਜਾਂ ਤੁਹਾਡੇ ਕਾਰੋਬਾਰ ਦੇ ਰਿਲੇਟਿਡ ਹੋਣ, ਸੰਬੰਧਿਤ ਹੋਣ। ਉਹ ਗਲਤ ਫੈਸਲੇ ਨਹੀਂ ਕਰ ਪਾਓਗੇ, ਕੁਰਝੋਗੇ ਨਹੀਂ, ਕਲਪੋਗੇ ਨਹੀਂ, ਚਿੜਚਿੜੇ ਨਹੀਂ ਹੋਵੋਗੇ। ਪਰ ਕਦੋਂ? ਜਦੋਂ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਆਪਣੇ ਆਪ ਦੇ ਅੰਦਰ ਪਾਲ ਲਈ, ਇੱਕ ਜਗ੍ਹਾ ਬਣਾ ਲਈ ਵੀ ਮੈਂ ਇੱਕ ਵਕਤ ਇੱਕ ਹੀ ਕੰਮ ਕਰਨਾ। ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਹੁਣ ਐਗਜ਼ਾਮਪਲ, ਇਹ ਬੰਦਾ ਬਹੁਤ ਸਾਰਾ ਬਰਡਨ ਲੈ ਕੇ ਸੌਂਦਾ ਹੈ, ਜਾਗਦਾ ਹੈ, ਖਾਂਦਾ ਹੈ, ਪੀਂਦਾ ਹੈ, ਕੰਮ ਕਰਦਾ ਹੈ। ਨਾ ਖਾਣ ਵਿੱਚ ਰਸ, ਨਾ ਪੀਣ ਵਿੱਚ ਰਸ, ਨਾ ਸੌਣ ਵਿੱਚ ਰਸ, ਨਾ ਕਰਨ ਵਿੱਚ ਰਸ, ਨਾ ਜਾਣ ਵਿੱਚ ਰਸ, ਨਾ ਕਿਧਰੇ ਰਹਿਣ ਤੇ ਸਹਿਣ ਵਿੱਚ ਰਸ। ਮੈਂ ਥੋੜ੍ਹਾ ਜਿਹਾ ਅੱਗੇ ਕਰਕੇ ਅੱਗੇ ਨੁਕਤੇ ਖੋਲ੍ਹਦਾ ਚੱਲਾਂਗਾ। ਅਗਰ ਇੱਕ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਪਾ ਲਓਗੇ ਤੇ ਨੋਟ ਕਰ ਲਿਓ, ਨੋਟ ਜਿਵੇਂ ਵੈਦ ਕਹਿੰਦੇ ਹੁੰਦੇ ਨਾ ਵੀ ਨੋਟ ਕਰ ਲਿਓ, ਮੇਰਾ ਦਾਅਵਾ ਹੈ ਇੰਨੇ ਦਿਨਾਂ ਦੇ ਅੰਦਰ ਆ ਬਿਮਾਰੀ ਹਟ ਜਾਏਗੀ ਅਗਰ ਆ ਤੁਸੀਂ ਦਵਾਈ ਖਾ ਲਈ ਜਾਂ ਨੁਸਖਾ ਖਾ ਲਿਆ। ਮੈਂ ਦਾਅਵੇ ਦੇ ਨਾਲ ਕਹਿਣਾ, ਨੋਟ ਕਰਕੇ ਵੇਖ ਲਿਓ। ਨੁਸਖਾ ਦੇਣ ਲੱਗਾ, ਕਰਨਾ ਤੁਸੀਂ ਹੈ, ਲਾਭ ਤੁਹਾਨੂੰ ਮਿਲਣਾ ਹੈ। ਮੈਂ ਤੇ ਸਿਰਫ ਇਮਾਨਦਾਰੀ ਦੇ ਨਾਲ ਬੋਲਣ ਦਾ ਯਤਨ ਕਰ ਰਿਹਾ ਤਾਂ ਕਿ ਮੇਰੇ ਬੱਚਿਆਂ ਤੱਕ, ਭੈਣਾਂ ਤੱਕ, ਭਰਾਵਾਂ ਤੱਕ, ਬਜ਼ੁਰਗਾਂ ਤੱਕ ਕੋਈ ਚੰਗੀ ਗੱਲ ਪਹੁੰਚ ਜਾਏ। ਖੈਰ, ਨੋਟ ਕਰ ਲਿਓ, ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰੋਗੇ ਤੇ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਲੱਗੇਗਾ ਮੇਰੀ ਤੇ ਜ਼ਿੰਦਗੀ ਬਦਲ ਗਈ। ਠੇਠ ਪੰਜਾਬੀ ਦੇ ਅੰਦਰ ਇੱਕ ਗੱਲ ਚੱਲਦੀ ਨਾ ਵੀ ਯੁੱਗ ਬਦਲ ਗਿਆ। ਤੁਸੀਂ ਵੇਖੋਗੇ ਤੁਹਾਡੇ ਅੰਦਰ ਦਾ ਯੁੱਗ ਹੀ ਬਦਲ ਗਿਆ, ਤੁਹਾਡੇ ਅੰਦਰ ਬਹੁਤ ਕੁਝ ਤਬਦੀਲ ਹੋ ਗਿਆ, ਜ਼ਿੰਦਗੀ ਜਿਉਣ ਦਾ ਸਵਾਦ ਹੀ ਵੱਖਰਾ ਆ ਗਿਆ, ਜਿਹੜਾ ਨਹੀਂ ਸੀ ਆ ਰਿਹਾ। ਨਾ ਖਾਣ, ਨਾ ਪੀਣ, ਨਾ ਸੌਣ, ਨਾ ਬਹਿਣ, ਨਾ ਕਰਨ, ਨਾ ਜਾਣ, ਕੁਝ ਵੀ ਕਰਨ ਵਿੱਚ ਰਸ ਨਹੀਂ ਸੀ। ਆ ਤੇ ਨੁਕਤਾ ਹੀ ਬੜਾ ਵਧੀਆ ਹੱਥ ਲੱਗ ਗਿਆ। ਮੈਨੂੰ ਰਹਿਣ ਸਹਿਣ ਦਾ ਸਵਾਦ ਹੀ ਅੱਜ ਪਤਾ ਲੱਗਾ ਹੈ, ਅੱਜ ਪਤਾ ਲੱਗਾ ਹੈ ਵੀ ਜ਼ਿੰਦਗੀ ਕੀ ਹੈ। ਮੈਂ ਤੇ ਜ਼ਿੰਦਗੀ ਨੂੰ ਬੋਝ ਹੀ ਸਮਝਦਾ ਰਿਹਾ, ਭਾਰ ਹੀ ਸਮਝਦਾ ਰਿਹਾ, ਹੰਡਾਉਂਦਾ ਹੀ ਰਿਹਾ, ਢੋਂਦਾ ਹੀ ਰਿਹਾ। ਅੱਜ ਪਤਾ ਲੱਗਾ ਹੈ ਵੀ ਜ਼ਿੰਦਗੀ ਦਾ ਸਕੂਨ ਕੀ ਹੈ, ਰਸ ਕੀ ਹੈ। ਅੱਗੇ ਚੱਲਦੇ ਹਾਂ, ਐਗਜ਼ਾਮਪਲ ਦੇਣ ਲੱਗਾ। ਮੰਨ ਲਓ ਤੁਸੀਂ ਕਿਸੇ ਆਫਿਸ ਦੇ ਅੰਦਰ ਜੌਬ ਕਰਦੇ ਹੋ, ਕਲੈਰੀਕਲ ਜੌਬ, ਛੋਟੀ ਜੌਬ, ਵੱਡੀ ਜੌਬ, ਜੌਬ ਤੇ ਜੌਬ ਹੈ ਨਾ, ਆਫਿਸ ਦੇ ਅੰਦਰ ਕਰ ਰਹੇ ਹੋ। ਤੁਹਾਡੇ ਘਰ ਦੇ ਅੰਦਰ ਕੋਈ ਕੰਮ ਵਿਗੜਦਾ ਹੈ ਔਰ ਉਹ ਕੰਮ ਤਾਂ ਹੀ ਸੌਰ ਸਕਦਾ ਹੈ ਜੇ ਤੁਹਾਡੀ ਹਾਜ਼ਰੀ ਤੁਹਾਡੇ ਘਰ ਦੇ ਅੰਦਰ ਹੋਵੇ। ਤੁਸੀਂ ਕਾਲ ਕਰਕੇ ਕਿਸੇ ਨੂੰ ਕਹਿ ਕੇ ਉਹ ਕੰਮ ਨਹੀਂ ਸਵਾਰ ਸਕਦੇ, ਤੁਹਾਡੀ ਹਾਜ਼ਰੀ ਦੇ ਨਾਲ ਉਹ ਕੰਮ ਸੌਰ ਸਕਦਾ ਹੈ। ਐਗਜ਼ਾਮਪਲ ਦੇ ਰਿਹਾ। ਹੁਣ ਤੁਸੀਂ ਆਫਿਸ ਦੇ ਅੰਦਰ ਧਿਆਨ ਤੁਹਾਡਾ ਸਾਰਾ ਇਕੱਠਾ ਹੋ ਕੇ ਉਸ ਕੰਮ ਦੇ ਅੰਦਰ। ਹੁਣ ਜਿਹੜਾ ਕੰਮ ਤੁਸੀਂ ਕਲੈਰੀਕਲ ਜੌਬ ਕਰ ਰਹੇ ਹੋ ਉਹ ਕੰਮ ਸਹੀ ਢੰਗ ਦੇ ਨਾਲ ਨਹੀਂ ਕਰ ਪਾਓਗੇ, ਕੰਮ ਕਰਦੇ ਕਰਦੇ ਦੁਖੀ ਹੋਵੋਗੇ, ਆਫਿਸ ਦੇ ਕੰਮਾਂ ਦੇ ਅੰਦਰ ਵਿਘਨ ਪਏਗਾ, ਲਿਖਣਾ ਕੁਝ ਹੋਰ ਹੈ, ਲਿਖਿਆ ਕੁਝ ਹੋਰ ਜਾਏਗਾ। ਸਾਹਮਣੇ ਜਿਹੜੇ ਤੁਹਾਡੇ ਨਾਲ ਡੀਲ ਕਰਨ ਵਾਲੇ ਕੁਝ ਕਸਟਮਰ ਆ ਰਹੇ ਨੇ ਆਫਿਸ ਦੇ ਅੰਦਰ, ਉਹਨਾਂ ਦੇ ਨਾਲ ਵੀ ਤੁਸੀਂ ਕੁਰਜੇ ਕਲਪੇ ਮਨ ਦੇ ਨਾਲ ਪੇਸ਼ ਆਓਗੇ, ਤੁਹਾਡੀ ਉਹ ਸ਼ਿਕਾਇਤ ਕਰਨਗੇ, ਤੁਹਾਡੀ ਛੁੱਟੀ ਹੋ ਸਕਦੀ ਹੈ, ਤੁਸੀਂ ਘਰ ਜਾ ਸਕਦੇ ਹੋ, ਉਹਨਾਂ ਦੇ ਗਲ ਪਾਓਗੇ, ਕਿਉਂਕਿ ਜੌਬ ਇਦਾਂ ਦੀ ਕਲੈਰੀਕਲ ਹੈ। ਕਿਧਰੇ ਲੇਖਾ ਜੋਖਾ ਕਰਦਿਆਂ ਬੈਂਕ ਦੇ ਅੰਦਰ ਇੱਧਰ ਉੱਧਰ ਮਿਸਟੇਕ ਹੋ ਜਾਏਗੀ, ਉਹ ਮਿਸਟੇਕ ਤੁਹਾਡੇ ਉੱਤੇ ਕਲੰਕ ਦਾ ਕੰਮ ਹੀ ਕਰ ਜਾਏਗੀ, ਉਹ ਮਿਸਟੇਕ ਤੁਹਾਡੇ ਵਾਸਤੇ ਤੁਹਾਡੇ ਪੈਰਾਂ ਦੀ ਜੰਜੀਰ ਬਣ ਸਕਦੀ। ਉਹ ਕਿਉਂ ਹੋਇਆ ਸਾਰਾ ਕੰਮ? ਕਿਉਂਕਿ ਜਿਸ ਵਕਤ ਤੁਸੀਂ ਚੇਅਰ ਤੇ ਬਹਿ ਕੇ ਟੇਬਲ ਸਾਹਮਣੇ ਪਿਆ ਸੀ, ਕਾਗਜ਼ੀ ਕਾਰਵਾਈ ਕਰ ਰਹੇ ਸੀ, ਤੁਹਾਡਾ ਮਨ ਉੱਥੇ ਨਹੀਂ ਸੀ, ਤੁਹਾਡਾ ਮਨ ਕਿਧਰੇ ਹੋਰ ਸੀ, ਤਨ ਤੁਹਾਡਾ ਤੁਹਾਡੇ ਆਫਿਸ ਦੇ ਅੰਦਰ ਸੀ। ਇਹ ਤੋਂ ਅਗਲੀ ਐਗਜ਼ਾਮਪਲ, ਅਗਰ ਤੁਸੀਂ ਜ਼ਿਮੀਂਦਾਰਾ ਕਰ ਰਹੇ ਹੋ ਤੇ ਸਵਾਦ ਲੈ ਕੇ ਕਰੋ, ਸੰਭਾਲ ਕੇ ਕਰੋ, ਸੜਦਿਆਂ ਭੁੱਜਦਿਆਂ ਕਰਨਾ, ਫਲਾਣੇ ਦੀ ਫਸਲ ਚੰਗੀ ਕਿਉਂ ਹੋ ਗਈ, ਉਹਨੇ ਟਰੈਕਟਰ ਵੱਡਾ ਕਿਉਂ ਲੈ ਆਂਦਾ, ਉਹਨੇ ਆਹ ਕਿਉਂ ਕਰ ਲਿਆ, ਉਹਨੇ ਉਹ ਕਿਉਂ ਕਰ ਲਿਆ। ਯਾਰ ਕਿਉਂ? ਤੁਸੀਂ ਆਪਣਾ ਕੰਮ ਕਰੋ। ਜ਼ਮੀਨ ਥੋੜੀ ਹੈ ਤਾਂ ਕੀ ਹੋਇਆ, ਜ਼ਮੀਨ ਜ਼ਿਆਦਾ ਹੈ ਤਾਂ ਕੀ ਹੋਇਆ, ਜ਼ਿਆਦੀ ਵਾਲੇ ਕਿਧਰੇ ਬਹੁਤੇ ਸੁਖੀ ਨੇ, ਅਖੀਰ ਵੇਲੇ ਤੇ ਬਰਾਬਰ ਹੋ ਜਾਣਾ ਹੈ ਜਦੋਂ ਇੱਥੋਂ ਤੁਰਨਾ ਹੈ। ਤੋ ਕੰਮ ਨੂੰ ਕਰੋ, ਸਵਾਦ ਲੈ ਕੇ ਕਰੋ ਵੀ ਜੇ ਮੇਰੇ ਕੋਲ ਦਸ ਏਕੜ ਨੇ, ਵੀਹ ਏਕੜ ਨੇ, ਪੰਜਾਹ ਏਕੜ ਨੇ ਤੇ ਮੈਂ ਉਹਨੇ ਦੇ ਅੰਦਰ ਖੁਸ਼ ਹਾਂ, ਉਹਨੂੰ ਇੰਨੇ ਸਕੂਨ ਦੇ ਨਾਲ ਕਰੋ। ਫਸਲ ਬੀਜੋ, ਸੰਭਾਲ ਕਰੋ, ਵੱਟ ਦੇ ਉੱਤੇ ਗੇੜੀ ਮਾਰੋ, ਉਹ ਫਸਲ ਵਾਸਤੇ ਵੀ ਚੰਗਾ, ਤੁਹਾਡੇ ਵਾਸਤੇ ਵੀ ਚੰਗਾ ਤੇ ਤੁਹਾਡੇ ਮਨ ਵਾਸਤੇ ਵੀ ਚੰਗਾ, ਤੁਹਾਡੇ ਪਰਿਵਾਰ ਵਾਸਤੇ ਵੀ ਚੰਗਾ।
ਥਕੇ ਥਕੇਵਾਂ ਹੀ ਨਹੀਂ ਹੋਏਗਾ। ਕੰਮ ਕਰ ਲੋਗੇ ਖੇਤਾਂ ਦੇ ਅੰਦਰ ਬਹੁਤਾ, ਥੱਕੋਗੇ ਬੜਾ ਘੱਟ। ਤੇ ਜੇ ਕੁਰਜਦਿਆਂ ਕਲਪਦਿਆਂ ਕੰਮ ਕਰੋਗੇ, ਕੰਮ ਕਰੋਗੇ ਥੋੜਾ, ਥਕੇਵਾਂ ਜ਼ਿਆਦਾ ਹੋਏਗਾ। ਫਿਰ ਉਹ ਇੱਕ ਕਲਪਨਾ ਲੈ ਕੇ ਘਰ ਆਓਗੇ, ਘਰ ਵਾਲੀ ਦੇ ਗਲ ਪਾਓਗੇ, ਕਲੇਸ਼ ਵੱਜ ਜਾਏਗਾ, ਬੱਚਿਆਂ ਦੇ ਗਲ ਪਾਓਗੇ, ਕਲੇਸ਼ ਵੱਜ ਜਾਏਗਾ। ਚਲੋ ਚਲੋ ਮੈਂ ਇੱਕ ਹੋਰ ਗੱਲ ਕਰ ਦੇਣਾ, ਬੜੀ ਵਾਰੀ ਵੇਖਣ ਵਿੱਚ ਮਿਲਿਆ ਸੱਜੇ ਖੱਬੇ। ਤੁਸੀਂ ਦੋ ਚਾਰ ਛੁੱਟੀਆਂ ਲਈਆਂ, ਆਪਣੇ ਬਿਜ਼ਨਸ ਤੋਂ ਛੁੱਟੀ ਕੀਤੀ ਜਾਂ ਆਫਿਸ ਵਿੱਚੋਂ ਛੁੱਟੀਆਂ ਲਈਆਂ, ਇੱਕ ਪ੍ਰੋਗਰਾਮ ਉਲੀਕਿਆ ਗਿਆ ਵੀ ਆਪਾਂ ਆਪਣੀ ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ ਨਾ ਕਿਧਰੇ ਦੋ ਚਾਰ ਦਿਨ ਹੋਲੀਡੇ ਤੇ ਜਾਣਾ, ਇੰਜੋਏ ਕਰਕੇ ਆਉਣਾ, ਘੁੰਮ ਫਿਰ ਕੇ ਆਉਣਾ। ਤੁਸੀਂ ਕਾਰ ਚੁੱਕੀ, ਬੱਚੇ ਬਹਿ ਗਏ, ਘਰ ਵਾਲੀ ਬਹਿ ਗਈ, ਤੁਰ ਪਏ, ਹੱਸ ਰਹੇ ਸੀ, ਖੇਡ ਰਹੇ ਸੀ, ਬੜੇ ਖੁਸ਼ ਸੀ। ਮਾਮੂਲੀ ਜਿਹੀ ਗੱਲ ਦੇ ਨਾਲ ਤੁਸੀਂ ਅਪਸੈਟ ਹੋ ਗਏ। ਤੁਹਾਡਾ ਇੰਜੋਏ ਕਰਨ ਦਾ ਸਮਾਂ ਸੀ, ਉਹ ਸਾਰਾ ਖਤਮ ਹੋ ਗਿਆ। ਤੁਹਾਡੀ ਇੰਜੋਇਮੈਂਟ ਦੇ ਅੰਦਰ ਉਹ ਜਿਹੜਾ ਸੀ ਨਾ ਨਿੱਕੀ ਜਿਹੀ ਗੱਲ, ਤੁਹਾਡਾ ਮਨ ਬਾਹਰ ਗਿਆ ਆਫਿਸ ਦੇ ਕੰਮ, ਬਿਜ਼ਨਸ ਦੇ ਕੰਮ ਵਿੱਚ, ਜਾਂ ਫੋਨ ਆਇਆ, ਫੋਨ ਤੋਂ ਤੁਸੀਂ ਕਲਪ ਗਏ ਤੇ ਕਲਪਣ ਕਰਕੇ ਉਹ ਸਾਰਾ ਜਿਹੜਾ ਸੀ ਨਾ ਸਵਾਦ ਜ਼ਹਿਰ ਦੇ ਅੰਦਰ ਬਦਲ ਗਿਆ। ਫਿਰ ਘਰ ਵਾਲੀ ਦੇ ਨਾਲ ਲੜ ਪਏ, ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ, ਬੱਚਿਆਂ ਦੇ ਨਾਲ ਲੜ ਪਏ, ਬੱਚੇ ਵਿਚਾਰੇ ਸਹਿਮੇ ਪਿਛਲੀ ਸੀਟ ਦੇ ਉੱਤੇ ਬੈਠੇ ਰਹੇ, ਤੁਹਾਡੀਆਂ ਲੜਾਈਆਂ ਵਹਿੰਦੇ ਰਹੇ ਵੀ ਬਾਪੂ ਆ ਬੋਲਦਾ ਹੈ, ਮਾਂ ਆ ਬੋਲਦੀ ਹੈ। ਚੱਲੇ ਸੀ ਖੁਸ਼ੀ ਲੈਣ ਲਈ, ਦੁੱਖ ਲੈ ਕੇ ਨਾਲ ਜਾ ਰਹੇ ਹੋ। ਖੁਸ਼ੀ ਸਵਾਹ ਲਓਗੇ? ਭਾਵੇਂ ਪਹਾੜਾਂ ਤੇ ਚਲੇ ਜਾਓ, ਝੀਲਾਂ ਤੇ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਹਾਂ ਪੈਸਾ ਹੀ ਖਰਚ ਕਰੋਗੇ ਦੋ ਦਿਨ ਚਾਰ ਦਿਨ, ਇੰਜੋਏ ਨਹੀਂ, ਖੁਸ਼ੀ ਨਹੀਂ। ਜਾ ਰਹੇ ਹੋ ਤੇ ਉੱਥੇ ਜਾਣ ਦਾ ਲੁਤਫ ਲਓ, ਜਾਣ ਦਾ ਸਵਾਦ ਲਓ। ਤੇ ਜਾਣ ਦਾ ਸਵਾਦ ਤਾਂ ਆਏਗਾ, ਸਿਰਫ ਜਾਣ ਦੇ ਉੱਤੇ ਸੋਚ ਰੱਖੋ, ਉੱਥੇ ਹੀ ਮਨ ਰੱਖੋ, ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰੋ। ਬਾਕੀ ਕਰਦੇ ਹੀ ਰਹੇ ਹੋ ਨਾ ਛੇ ਮਹੀਨੇ, ਸਾਲ, ਕਈਆਂ ਸਾਲਾਂ ਬਾਅਦ ਨਿਕਲੇ ਹੋ ਤੇ ਦੋ ਦਿਨ ਹੁਣ ਇੱਥੇ ਹੀ ਧਿਆਨ ਦਿਓ ਵੀ ਘੁੰਮਣਾ ਹੈ ਤੇ ਘੁੰਮਣਾ ਹੈ, ਇੰਜੋਏ ਕਰਨਾ ਹੈ ਤੇ ਇੰਜੋਏ ਕਰਨਾ ਹੈ। ਮੈਂ ਤੇ ਹੋਰ ਗੱਲ ਕਹਿਣਾ ਹੁੰਦਾ, ਤਕਰੀਬਨ ਤਕਰੀਬਨ ਚੌਵੀਆਂ ਘੰਟਿਆਂ 'ਚ ਇੱਕ ਵਾਰੀ ਨਹਾਉਂਦੇ ਹੋ ਨਾ, ਤੇ ਯਾਰ ਜਦੋਂ ਨਹਾਉਂਦੇ ਹੋ ਨਾ ਉਦੋਂ ਤੇ ਸਵਾਦ ਨਾਲ ਨਹਾ ਲਿਆ ਕਰੋ, ਉਦੋਂ ਤੇ ਸਿਰ 'ਚ ਪਾਣੀ ਪਾ ਲਿਆ ਕਰੋ, ਸਾਬਣ ਲਾਓ, ਤੇਲ ਲਾਓ, ਸਮਾਂ ਦਿਓ, ਬਾਥਰੂਮ ਦੇ ਅੰਦਰ ਐ ਇੰਜੋਏ ਕਰਕੇ ਖੁਸ਼ੀ ਦੇ ਨਾਲ ਨਹਾਓ ਤੇ ਨਹਾਉਣ ਦਾ ਵੀ ਸਵਾਦ ਆ ਜਾਏਗਾ। ਉਰਜਦਿਆਂ ਕੁਰਜਦਿਆਂ ਕਲਪਦਿਆਂ ਹੌਕੇ ਝੋਰੇ ਚਿੰਤਾ ਲੈ ਕੇ ਨਹਾ ਰਹੇ ਹੋ, ਠੰਡਾ ਪਾਣੀ ਵੀ ਅੱਗ ਵਰਗਾ ਲੱਗਦਾ, ਉਹ ਵੀ ਤੁਹਾਨੂੰ ਸਕੂਨ ਨਹੀਂ ਦਿੰਦਾ। ਜਲਦਬਾਜ਼ੀ ਨਾ ਕਰੋ ਨਹਾਉਂਦੇ ਵਕਤ। ਇੱਕ ਗੱਲ ਮੈਂ ਹੋਰ ਕਰ ਦਿਆਂ, ਰੋਟੀ ਖਾ ਰਹੇ ਹੋ ਨਾ ਤੇ ਫਿਰ ਦੁਬਾਰਾ ਉਹ ਗੱਲ ਰਿਪੀਟ ਕਰਨ ਲੱਗਾ ਵੀ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਪਾ ਲਓ। ਰੋਟੀ ਖਾ ਰਹੇ ਹੋ ਨਾ ਤੇ ਸਵਾਦ ਨਾਲ ਖਾਓ। ਤੁਸੀਂ ਆਏ ਆਫਿਸ ਵਿੱਚੋਂ, ਤੁਸੀਂ ਆਏ ਖੇਤਾਂ ਵਿੱਚੋਂ, ਤੁਸੀਂ ਆਏ ਬਾਹਰੋਂ ਕਾਰੋਬਾਰ ਕਰਕੇ, ਘਰ ਵਾਲੀ ਨੇ ਤੁਹਾਡੇ ਆਉਣ ਤੋਂ ਪਹਿਲਾਂ ਪੜਾਂ ਬੜੀ ਰੀਝ ਦੇ ਨਾਲ ਅੱਜ ਸਬਜ਼ੀ ਤਿਆਰ ਕੀਤੀ ਵੀ ਮੇਰੇ ਘਰ ਵਾਲੇ ਨੂੰ ਆਹ ਸਬਜ਼ੀ ਪਸੰਦ ਹੈ। ਉਹਨੇ ਸਬਜ਼ੀ ਤਿਆਰ ਕਰ ਲਈ, ਉਹਨੇ ਨਾਲ ਚਟਨੀ ਤਿਆਰ ਕਰ ਲਈ, ਉਹਨੇ ਸੈਲਡ ਤਿਆਰ ਕਰ ਲਿਆ, ਉਹਨੇ ਅਚਾਰ ਰੱਖ ਦਿੱਤਾ, ਉਹਨੇ ਨਾਲ ਦਹੀਂ ਤਿਆਰ ਕਰ ਲਿਆ। ਐਨ ਪੂਰੀ ਰੀਝ ਦੇ ਨਾਲ ਸਮਾਂ ਦੇ ਕੇ ਦੋ ਤਿੰਨ ਘੰਟੇ ਲਾ ਕੇ ਉਹਨੇ ਰੋਟੀ ਪਾਣੀ ਤਿਆਰ ਕੀਤਾ ਵੀ ਮੇਰਾ ਘਰ ਵਾਲਾ ਆ ਰਿਹਾ ਹੈ, ਖਾਏਗਾ ਤੇ ਖਾਣ ਤੋਂ ਬਾਅਦ ਇੰਨੀ ਗੱਲ ਹੀ ਕਹਿ ਦੇਗਾ ਨਾ ਵੀ ਬੜਾ ਸਵਾਦ ਬਣਿਆ। ਲੈ ਇੰਨੀ ਗੱਲ ਕਹਿਣ ਦੇ ਨਾਲ ਘਰ ਵਾਲੀ ਨੂੰ ਮੁੱਲ ਮਿਲ ਜਾਣਾ ਹੈ ਭੋਜਨ ਬਣਾਉਣ ਦਾ। ਯਾਦ ਕਰ ਲਿਓ, ਇੰਨੀ ਗੱਲ ਕਹਿਣ ਦੇ ਨਾਲ ਘਰ ਵਾਲੀ ਨੂੰ ਜਿਹੜਾ ਉਤਸ਼ਾਹ ਮਿਲਣਾ ਹੈ, ਜਿਹੜਾ ਮੁੱਲ ਮਿਲਣਾ ਹੈ, ਜੋ ਚਾਅ ਮਿਲਣਾ ਹੈ, ਉਹ ਕਿਸੇ ਪੈਸੇ ਦੇ ਵਿੱਚ ਨਹੀਂ ਮੁੱਲ ਖਰੀਦਿਆ ਜਾ ਸਕਦਾ। ਅੱਛਾ, ਜੇ ਜਵਾਨ ਪੁੱਤ ਨੇ, ਧੀਆਂ ਨੇ, ਕਾਲਜ ਵਿੱਚੋਂ ਆਏ ਇੱਧਰੋਂ ਉੱਧਰੋਂ, ਤੇ ਉਹਨਾਂ ਗੱਲ ਕਹਿ ਤੀ ਨਾ ਟੇਬਲ ਤੇ ਬੈਠਿਆਂ ਕਿ ਮਾਂ ਅੱਜ ਰੋਟੀ ਬੜੀ ਸਵਾਦ ਬਣੀ, ਧੀ ਨੇ ਕਹਿ ਤਾ ਚਟਨੀ ਬੜੀ ਸਵਾਦ ਬਣੀ, ਭੋਜਨ ਬੜਾ ਸਵਾਦ ਬਣਿਆ। ਲੈ ਇੰਨੀ ਗੱਲ ਕਹਿਣ ਦੇ ਨਾਲ ਮਾਂ ਨੂੰ ਜਵਾਨੀ ਦੇ ਜਾਂਦਾ ਹੈ। ਅਗਲੇ ਦਿਨ ਉਹ ਉਸ ਤੋਂ ਵੀ ਜ਼ਿਆਦਾ ਜ਼ੋਰ ਲਾ ਕੇ ਸਵਾਦ ਬਣਾਉਣ ਦਾ ਯਤਨ ਕਰੇਗੀ। ਪਰ ਸਾਡਾ ਕੰਮ ਕੀ ਹੈ? ਅਸੀਂ ਟੇਬਲ ਤੇ ਬੈਠੇ ਹਾਂ, ਬੂਥੀਆਂ ਬਣਾ ਕੇ ਬੈਠੇ ਹਾਂ, ਕੁਰਜਦੇ ਕਲਪਦੇ ਹੌਕੇ ਨਾਲ, ਝੋਰੇ ਨਾਲ, ਕਲੇਸ਼ ਨਾਲ, ਚਿੰਤਾ ਨਾਲ ਰੋਟੀ ਖਾ ਰਹੇ ਹਾਂ। ਕਹਿਣ ਨੂੰ ਬੜਾ ਐਜੂਕੇਟਿਡ ਹੈ, ਕਹਿਣ ਨੂੰ ਵੈਲ ਐਜੂਕੇਟਿਡ ਹੈ, ਕਹਿਣ ਨੂੰ ਡਿਗਰੀਆਂ ਇਹਦੇ ਚੁੱਕੀ ਫਿਰਦਾ ਹੈ, ਦਿਮਾਗ ਦੇ ਅੰਦਰ ਕਈ ਕਈ ਡਿਗਰੀਆਂ ਦਾ ਭਾਰ ਲਈ ਫਿਰਦਾ, ਪਰ ਰੋਟੀ ਖਾਣ ਦੀ ਤੇ ਤੈਨੂੰ ਜਾਚ ਨਹੀਂ ਆਈ, ਡਿਗਰੀਆਂ ਨੂੰ ਕੀ ਕਰੀਏ? ਮੈਨੂੰ ਇੱਕ ਪੰਜਾਬੀ ਦੀ ਕਹਾਵਤ ਚੇਤੇ ਆਉਂਦੀ, ਭੱਠ ਪਏ ਸੋਨਾ ਜਿਹੜਾ ਕੰਨਾਂ ਨੂੰ ਖਾਏ। ਮਗਰੋਂ ਲਹਿਣ ਤੇਰੀਆਂ ਡਿਗਰੀਆਂ ਜਿਨ੍ਹਾਂ ਨੇ ਤੈਨੂੰ ਇਹ ਜਾਚ ਨਹੀਂ ਸਿਖਾਈ ਵੀ ਰੋਟੀ ਕਿਵੇਂ ਖਾਣੀ। ਤੂੰ ਸੈਲੀਬ੍ਰਿਟੀ ਬਣ ਜਾਏ, ਤੂੰ ਕਾਰੋਬਾਰੀ ਬਣ ਜਾਏ, ਤੂੰ ਵੱਡਾ ਬਣ ਜਾਏ, ਤੂੰ ਕੁਝ ਵੀ ਬਣ ਜਾਏ, ਤੈਨੂੰ ਪਰਿਵਾਰ ਵਿੱਚ ਬਹਿਣਾ ਆਇਆ ਨਹੀਂ, ਤੈਨੂੰ ਰੋਟੀ ਖਾਣੀ ਨਹੀਂ ਆਈ, ਤੇ ਕੀ ਕਰੀਏ ਤੇਰੀ ਪੜ੍ਹਾਈ ਲਿਖਾਈ ਦਾ? ਬੜਾ ਆਫਰਿਆ ਹੁੰਦਾ ਹੈ ਕਿ ਮੈਂ ਇੰਨਾ ਵੱਡਾ ਐਜੂਕੇਟਿਡ, ਵੈਲ ਐਜੂਕੇਟਿਡ ਹਾਂ, ਪਰ ਤੈਨੂੰ ਟੇਬਲ ਤੇ ਬਹਿਣ ਦੀ ਜਾਚ ਨਹੀਂ ਆਈ, ਰੋਟੀ ਖਾਣ ਦੀ ਜਾਚ ਨਹੀਂ ਆਈ। ਚਿੰਤਾ ਦੇ ਨਾਲ ਖਾ ਰਿਹਾ ਹੈ, ਹੌਕਿਆਂ ਦੇ ਨਾਲ ਖਾ ਰਿਹਾ ਹੈ, ਝੋਰਿਆਂ ਦੇ ਨਾਲ ਖਾ ਰਿਹਾ ਹੈ, ਕਲੇਸ਼ ਕਰ ਰਿਹਾ ਹੈ, ਕਲੇਸ਼ ਪਾ ਰਿਹਾ ਹੈ, ਇੱਦਾਂ ਰੋਟੀ ਖਾ ਰਿਹਾ ਹੈ। ਰੋਟੀ ਵੀ ਜ਼ਹਿਰ ਬਣਾ ਕੇ ਯਾਰ ਧਰ ਦਿੱਤੀ ਤੁਸੀਂ, ਤੇ ਰੋਟੀ ਦਾ ਸਵਾਦ ਵੀ ਨਾ ਆਇਆ। ਦੁਬਾਰਾ ਉਹ ਗੱਲ ਚੇਤੇ ਕਰ ਲਓ, ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਪਾ ਲਓ। ਰੋਟੀ ਖਾ ਰਹੇ ਹੋ ਤੇ ਰੋਟੀ ਖਾਓ, ਕੱਪੜੇ ਪਾ ਰਹੇ ਹੋ ਤੇ ਸਵਾਦ ਨਾਲ ਪਾਓ, ਪ੍ਰੈਸ ਕਰੋ, ਸ਼ਰਟ ਨੂੰ ਕਰੋ, ਪੈਂਟ ਕਰੋ, ਪੱਗ ਚੰਗੀ ਤਰ੍ਹਾਂ ਸਮਾਂ ਦੇ ਕੇ ਬੰਨੋ। ਇਹ ਕੀ ਹੋਇਆ, ਵਾਲ ਇੱਥੋਂ ਵੀ ਨਿਕਲੇ, ਵਾਲ ਇੱਥੋਂ ਵੀ ਨਿਕਲੇ ਤੇ ਪੱਗ ਲਪੇਟ ਕੇ ਤੁਰ ਪਏ। ਦਾੜ੍ਹੀ ਬੰਨ੍ਹਦੇ ਹੋ, ਸਮਾਂ ਦੇ ਕੇ ਬੰਨ੍ਹ ਲਓ। ਜੋ ਵੀ ਕਰਦੇ ਹੋ, ਮੇਰਾ ਮਤਲਬ ਇਹ ਥੋੜ੍ਹਾ ਜਿਹਾ ਸਵਾਦ ਲੈ ਕੇ ਉਹ ਕੰਮ ਕਰੋ ਤਾਂ ਕਿ ਉਹ ਕੰਮ ਕਰਨ ਦੇ ਅੰਦਰ ਤੁਹਾਨੂੰ ਵੀ ਸਵਾਦ ਆਵੇ, ਤੁਹਾਡੇ ਨਾਲ ਰਹਿਣ ਵਾਲੇ ਜੀਆਂ ਨੂੰ ਵੀ ਸਵਾਦ ਆਵੇ। ਇਸ ਵਿਸ਼ੇ ਦੇ ਉੱਤੇ ਮੈਂ ਇੱਕ ਵੀਡੀਓ ਤੁਹਾਡੇ ਸਾਹਮਣੇ ਫੇਰ ਅੱਗੇ ਲਿਆਵਾਂਗਾ। ਅੱਜ ਇੱਥੇ ਹੀ ਆਪਾਂ ਵੀਡੀਓ ਨੂੰ ਰੋਕਦੇ ਹਾਂ, ਲੰਮੇਰੀ ਨਾ ਹੋ ਜਾਏ। ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਜ਼ਰੂਰ।